ਪ੍ਰਧਾਨ ਮੰਤਰੀ ਕਲੇਮੈਂਟ ਐਟਲੀ ਦੀ ਅਗਵਾਈ ਵਾਲੀ ਲੇਬਰ ਸਰਕਾਰ ਦੁਆਰਾ ਆਖਰੀ British ਵਾਇਸਰਾਏ ਲਾਰਡ ਲੂਇਸ ਮਾਊਂਟਬੈਟਨ ਦੁਆਰਾ ਪ੍ਰਸਤਾਵਿਤ ਮਾਊਂਟਬੈਟਨ ਯੋਜਨਾ ਦੇ ਆਧਾਰ ਤੇ ਤਿਆਰ ਕੀਤਾ ਗਿਆ। ਇਸ ਐਕਟ ਦਾ ਮਕਸਦ ਜਲਦੀ ਬਾਹਰ ਨਿਕਲਣਾ ਸੀ, ਜਦੋਂ ਕਿ ਉਪ ਮਹਾਦੀਪ ਖੂਨ ਨਾਲ ਲੱਥ-ਪੱਥ ਹੋ ਰਿਹਾ ਸੀ। ਐਕਟ ਵਿੱਚ ਕੀ ਸ਼ਾਮਲ ਸੀ? ਇਹ ਐਕਟ ਬ੍ਰਿਟਿਸ਼ ਸਾਮਰਾਜ ਦੀ ਭਾਰਤ ਉੱਤੇ ਪਕੜ ਨੂੰ ਖਤਮ ਕਰਨ ਲਈ ਇੱਕ ਕਾਨੂੰਨੀ ਢਾਂਚਾ ਸੀ। ਇਸ ਵਿੱਚ ਸੱਤ ਮੁੱਖ ਵਿਵਸਥਾਵਾਂ ਸਨ। ਭਾਰਤ ਦੀ ਵੰਡ: ਬ੍ਰਿਟਿਸ਼ ਭਾਰਤ ਨੂੰ ਦੋ ਡੋਮਿਨਾਂ ਵਿੱਚ ਵੰਡਿਆ ਗਿਆ, ਭਾਰਤ ਅਤੇ ਪਾਕਿਸਤਾਨ। ਪੰਜਾਬ ਅਤੇ ਬੰਗਾਲ ਨੂੰ ਧਾਰਮਿਕ ਲੀਹਾਂ ਤੇ ਵੰਡਿਆ ਗਿਆ। ਸੰਪ੍ਰਭੂ ਰਾਸ਼ਟਰ ਦੀ ਸਿਰਜਣਾ: ਬ੍ਰਿਟਿਸ਼ ਨਿਯੰਤਰਣ ਖਤਮ ਹੋ ਗਿਆ, ਦੋਵੇਂ ਦੇਸ਼ਾਂ ਨੂੰ ਪੂਰੀ ਵਿਧਾਨਕ ਆਜ਼ਾਦੀ ਦਿੱਤੀ ਗਈ। ਬ੍ਰਿਟਿਸ਼ ਸਰਵਉੱਚਤਾ ਦਾ ਅੰਤ: ਪੰਜ ਸੌ ਸੱਠ ਤੋਂ ਵੱਧ ਰਿਆਸਤਾਂ ਨੂੰ ਬ੍ਰਿਟਿਸ਼ ਤਾਜ ਪ੍ਰਤੀ ਉਹਨਾਂ ਦੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਕਰ ਦਿੱਤਾ ਗਿਆ। ਰਿਆਸਤਾਂ ਲਈ ਚੋਣ: ਉਹ ਭਾਰਤ ਜਾਂ ਪਾਕਿਸਤਾਨ ਵਿੱਚ ਸ਼ਾਮਲ ਹੋ ਸਕਦੀਆਂ ਸਨ ਜਾਂ ਸੁਤੰਤਰ ਰਹਿ ਸਕਦੀਆਂ ਸਨ। ਭਾਰਤ ਦੇ ਸਮਰਾਟ ਦਾ ਖਿਤਾਬ ਖਤਮ, ਸਾਮਰਾਜੀ ਸ਼ਕਤੀ ਦੇ ਪਤਨ ਦਾ ਪ੍ਰਤੀਕ। ਸੁਤੰਤਰ ਕਾਨੂੰਨ ਨਿਰਮਾਣ: ਬ੍ਰਿਟਿਸ਼ ਕਾਨੂੰਨ ਹੁਣ ਭਾਰਤ ਜਾਂ ਪਾਕਿਸਤਾਨ ਤੇ ਆਪਣੇ ਆਪ ਲਾਗੂ ਨਹੀਂ ਹੁੰਦੇ ਸਨ। ਅੰਤਰਿਮ ਸ਼ਾਸਨ: ਦੋਵੇਂ ਰਾਸ਼ਟਰ ਅਸਥਾਈ ਤੌਰ ਤੇ ਭਾਰਤ ਸਰਕਾਰ ਐਕਟ ਉੱਨੀ ਸੌ ਪੈਂਤੀ ਦੇ ਸੋਧੇ ਹੋਏ ਸੰਸਕਰਣਾਂ ਅਧੀਨ ਕੰਮ ਕਰਨਗੇ।